ਕਾਰਪੋਰੇਸ਼ਨ ਦਫ਼ਤਰ, ਕਾਰਪੋਰੇਸ਼ਨ ਦਫ਼ਤਰ। ਭਾਜੀ, ਇਹ ਫੁੱਟਪਾਥ ਤੇ ਹੈਗਾ ਜੇ। ਤੁਹਾਡਾ ਨਹੀਂ ਹੁੰਦਾ ਤੇ ਫੁੱਟਪਾਥ ਕ- ਕਾਹਦਾ ਹੁੰਦਾ ਫਿਰ? ਲੋਕਾਂ ਚੱਲਣ ਵਾਸਤੇ। ਤੇ ਸਾਰਿਆਂ ਨੇ ਭਾਜੀ, ਸਾਰਿਆਂ ਨੇ ਕੀਤਾ ਆ ਇਹ। ਹਾਂਜੀ, ਉਧਰ ਦੇਖੋ, ਸਬਜ਼ੀ ਮੰਡੀ ਵੀ ਲੱਗੀ ਹੋਈ ਹੈ ਭਾਜੀ, ਸਬਜ਼ੀ ਮੰਡੀ ਵੀ ਲੱਗੀ ਹੋਈ ਏ। ਹਾਂ, ਤੁਹਾਡਾ ਕੀ ਨਾਂ ਜੇ? ਦੱਸੋ, ਕੀ ਨਾਂ ਹੈਗਾ ਜੇ ਤੁਹਾਡਾ? ਨਹੀਂ ਦੱਸਣਾ ਮੈਂ, ਨਹੀਂ ਦੱਸਦਾ ਮੈਂ ਨਾਂ।
ਓਏ, ਸਮਾਨ ਚੁੱਕੋ ਇਹਦਾ, ਸਾਰਾ ਹੀ ਚੁੱਕੋ। ਫੜ ਯਾਰ ਆਪ।
ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਅਸੀਂ ਅੰਮ੍ਰਿਤਸਰ ਗੇਟ ਕੀਮਾ ਵਾਲੇ ਦੇ ਬਾਹਰ ਮੌਜੂਦ ਹਾਂ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਿਉਹਾਰਾਂ ਦਾ ਸੀਜ਼ਨ ਆ ਗਿਆ ਤੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਸ ਤਰ੍ਹਾਂ ਕਿ ਦੀਵਾਲੀ ਇੱਕ ਸ਼ੁਭ ਤਿਉਹਾਰ ਹੈ ਔਰ ਦੀਵਾਲੀ ਦੇ ਵਿੱਚ ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕਰੀਏ, ਸ਼੍ਰੀ ਰਾਮਚੰਦਰ ਜੀ ਜਿਸ ਤਰ੍ਹਾਂ ਕਿ ਚੌਦਾਂ ਵਰਸ ਦਾ ਬਨਵਾਸ ਕੱਟ ਕੇ ਅਯੋਧਿਆ ਘਰ ਵਾਪਸ ਆਏ ਸੀ ਔਰ ਉਹਨਾਂ ਦੇ ਘਰ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਅਯੋਧਿਆ ਵਾਸੀਆਂ ਨੇ ਜਿਸ ਤਰ੍ਹਾਂ ਕਿ ਦੀਪਮਾਲਾ ਕੀਤੀ ਗਈ ਸੀ ਔਰ ਦੀਪਮਾਲਾ ਦੇ ਵਿੱਚ ਜਿਸ ਤਰ੍ਹਾਂ ਆਪਾਂ ਗੱਲਬਾਤ ਕਰਦੇ ਹਾਂ ਮਿੱਟੀ ਦੇ ਭਾਂਡਿਆਂ ਦੀ, ਔਰ ਮਿੱਟੀ ਦੇ ਭਾਂਡਿਆਂ ਦੇ ਵਿੱਚ ਜਿਸ ਤਰ੍ਹਾਂ ਕਿ ਦੀਪਮਾਲਾ ਦੇ ਵਿੱਚ ਦੀਵੇ, ਛੋਟੇ ਛੋਟੇ ਦੀਵਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਔਰ ਅੱਜ ਅਸੀਂ ਉਸੇ ਹੀ ਮਿੱਟੀ ਦੇ ਭਾਂਡਿਆਂ ਦੀ ਦੁਕਾਨ ਤੇ ਮੌਜੂਦ ਹਾਂ ਔਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕਿ ਇੱਕ ਨਗਰ ਨਿਗਮ ਡਿਪਾਰਟਮੈਂਟ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਵੱਡੀ ਕਾਰਵਾਈ ਦਾ ਕਾਰਨ ਇਹ ਹੈ ਕਿ ਇਸੇ ਮਿੱਟੀ ਭਾਂਡੇ ਦੀ ਦੁਕਾਨ ਤੇ ਜਿਸ ਤਰ੍ਹਾਂ ਕਿ ਮਿੱਟੀ ਦੇ ਭਾਂਡੇ ਦੀ ਤੋੜ-ਫੋੜ ਵੀ, ਦੁਕਾਨਦਾਰ ਦਾ ਆਖਣਾ ਹੈ ਕਿ ਮਿੱਟੀ ਦੇ ਭਾਂਡੇ ਦੀ ਤੋੜ-ਫੋੜ ਵੀ ਕੀਤੀ ਗਈ ਹੈ ਤੇ ਨਾਲ ਕੁਝ ਸਮਾਨ ਜਿਹੜਾ ਕਿ ਨਾਲ ਜਿਹੜਾ ਕਿ ਗੱਡੀ ਦੇ ਵਿੱਚ ਨਾਲ ਗੱਡੀ ਦੇ ਵਿੱਚ ਆਪਣਾ ਲੱਦ ਕੇ ਤੇ ਆਪਣਾ ਜਿਸ ਤਰ੍ਹਾਂ ਕਿ ਨਗਰ ਨਿ- ਨਿਗਮ ਡਿਪਾਰਟਮੈਂਟ ਜਿਹੜਾ ਕਿ ਨਾਲ ਲੈ ਵੀ ਗਏ ਹਨ। ਅਸੀਂ ਤੁਹਾਨੂੰ ਦੂਜੇ ਪਾਸੇ ਦੀ ਤਸਵੀਰ ਵੀ ਦਿਖਾਉਂਦੇ ਹਾਂ ਕਿ ਜਿਸ ਤਰ੍ਹਾਂ ਕਿ ਫੁੱਟਪਾਥਾਂ ਦੀ ਜਿਸ ਤਰ੍ਹਾਂ ਗੱਲਬਾਤ ਕਰੀਏ ਕਿ ਇਸੇ ਦੁਕਾਨ ਤੇ ਹੀ ਜਿਹੜਾ ਕਿ ਕਾਨੂੰਨ ਜਿਹੜਾ ਕਿ ਲਾਗੂ ਹੁੰਦਾ ਹੈ। ਜੇ ਅਸੀਂ ਸੱਜੇ ਖੱਬੇ ਦੀ ਗੱਲਬਾਤ ਕਰਦੇ ਹਾਂ ਤੇ ਦੂਸਰੇ ਪਾਸੇ ਵੀ ਜਿਸ ਤਰ੍ਹਾਂ ਕਿ ਫੁੱਟਪਾਥ ਤੇ ਜਿਹੜੇ ਕਿ ਅੱਡੇ ਲੱਗੇ ਹੋਏ ਹਨ, ਕਿ ਉਹਨਾਂ ਦੀ ਦੁਕਾਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ, ਕਿ ਇਸੇ ਦੁਕਾਨ ਤੇ ਹੀ ਕਾਰਵਾਈ ਕਿਉਂ ਕੀਤੀ ਗਈ ਹੈ। ਅਸੀਂ ਇਸੇ ਜੋ ਵੀ ਹੈ ਦੁਕਾਨਦਾਰ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਨਗਰ ਨਿਗਮ ਦੇ ਡਿਪਾਰਟਮੈਂਟ ਦੇ ਜਿਹੜੇ ਕਰਮਚਾਰੀ ਹੈ ਜਾਂ ਕਮਿਸ਼ਨਰ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਕੋਲ ਜਾਣਾਂਗੇ ਕਿ ਕਾਰਵਾਈ ਕਰਨ ਦਾ ਕਾਰਨ ਕੀ ਸੀ, ਕਿ ਕਿਸੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਤੇ ਕਾਰਨ ਕੀ ਸੀ। ਅਸੀਂ ਜਾਣਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਆਓ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਮਿੱਟੀ ਦੇ ਭਾਂਡੇ ਦੀ ਦੁਕਾਨ ਤੇ ਔਰ ਦੁਕਾਨਦਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਨਾਲ ਅਸੀਂ ਨਗਰ ਨਿਗਮ ਡਿਪਾਰਟਮੈਂਟ ਦੇ ਨਾਲ ਵੀ ਕਰਮਚਾਰੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੇਰਾ ਨਾਮ ਧਰਮਪਾਲ ਹੈ ਤੇ ਅੱਜ ਦੁਪਹਿਰੇ ਕੋਈ ਇਹੋ ਹੀ ਇੱਕ ਵਜੇ ਕਾਰਪੋਰੇਸ਼ਨ ਦਫ਼ਤਰ ਤੋਂ ਕੋਈ ਕਾਰਵਾਈ ਕਰਨ ਵਾਸਤੇ ਆਏ ਸੀਗੇ ਇੱਥੇ ਤੇ ਉਹ ਅ, ਫਟਾਫਟ ਸਾਡੇ ਭਾਂਡੇ ਚੁੱਕ ਕੇ ਨੇ ਆਪਣੀ ਗੱਡੀ ਦੇ ਵਿੱਚ ਪਾਉਣ ਲੱਗ ਪਏ ਸੀਗੇ ਤੇ ਪਾ ਗੱਡੀ ਦੇ ਵਿੱਚ ਭਾਂਡੇ ਪਾਉਣ ਨਾਲ ਸਾਡੇ ਭਾਂਡੇ ਟੁੱਟ ਵੀ ਗਏ ਨੇ।
ਤੇ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਕਿਉਂ ਇਹ ਕਰਦੇ ਪਏ ਹੋ? ਕਹਿੰਦੇ ਤੁਸੀਂ ਨੇ ਫੁੱਟਪਾਥ 'ਤੇ ਆਪਣੀ ਦੁਕਾਨਾਂ ਲਾਈਆਂ ਹੋਈਆਂ ਇਸ ਕਰਕੇ। ਮੈਂ ਕਿਹਾ ਫੁੱਟਪਾਥ 'ਤੇ ਤੇ ਸਾਹਮਣੇ ਵੀ ਦੁਕਾਨਾਂ ਲੱਗਦੀਆਂ ਜੇ, ਤੁਸੀਂ ਉਹਨਾਂ ਨੂੰ ਕੋਈ ਕਿਉਂ ਕੁਛ ਨਹੀਂ ਕਹਿੰਦੇ? ਪੂਰੀ ਸਬਜ਼ੀ ਮੰਡੀ ਫੁੱਟਪਾਥ 'ਤੇ ਲੱਗਦੀ ਪਈ ਏ। ਐ ਫਿਰ ਅੱਗੇ ਲੋਹਗੜ੍ਹ ਚਲੇ ਜਾਓ, ਲੋਹਗੜ੍ਹ ਦੇ ਉੱਤੇ ਵੀ ਇਸ ਤਰ੍ਹਾਂ ਹੀ ਸਭ ਕੁਝ ਫੁੱਟਪਾਥ 'ਤੇ ਹੀ ਲੱਗਦਾ ਪਿਆ ਏ। ਕਿ ਸਿਰਫ ਸਾਡੀਆਂ ਚਾਰ ਪੰਜ ਦੁਕਾਨਾਂ ਕਾਰਪੋਰੇਸ਼ਨ ਨੂੰ ਨਹੀਂ ਸੁਹਾਉਂਦੀਆਂ ਪਈਆਂ?
ਕਿ ਜਿਹੜੀ ਜਿਹੜੀ ਕਾਰਵਾਈ ਨਗਰ ਨਿਗਮ ਡਿਪਾਰਟਮੈਂਟ ਵੱਲੋਂ ਕੀਤੀ ਗਈ, ਕਿ ਤੁਹਾਨੂੰ ਇੱਕ ਇਨਫੋਰਮ ਕੀਤਾ ਗਿਆ ਪਹਿਲਾਂ?
ਨਹੀਂ ਜੀ, ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ ਕਿ ਨਾ ਸਾਨੂੰ ਕੋਈ ਆ ਕੇ ਕਹਿ ਕੇ ਗਿਆ ਕਿ ਆਪਣਾ ਸਮਾਨ ਸਾਂਭ ਲਓ ਅਤੇ ਅਸੀਂ ਤੁਸੀਂ ਫੁੱਟਪਾਥ 'ਤੇ ਨਾ ਲਾਓ। ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ, ਸਿੱਧਾ ਆ ਕੇ ਅਤੇ ਸਾਡਾ ਸਮਾਨ ਚੁੱਕਣ ਲੱਗ ਪਏ।
ਪਰ ਕਿੰਨਾ ਕੁ ਸਮਾਨ ਜਿਹੜਾ ਕਿ ਤੁਹਾਡੀ ਦੁਕਾਨ ਤੋਂ ਜਿਹੜਾ ਕਿ ਉਹਨਾਂ ਵੱਲੋਂ ਚੁੱਕਿਆ ਗਿਆ?
ਜੀ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਏ ਦਾ ਉਹ ਸਮਾਨ ਚੁੱਕ ਕੇ ਲੈ ਗਏ। ਸਾਡੀਆਂ ਤਿੰਨ ਦੁਕਾਨਾਂ ਲੱਗਦੀਆਂ, ਤਿੰਨੇ ਦੁਕਾਨਾਂ ਤੋਂ ਸਮਾਨ ਚੁੱਕ ਕੇ ਲੈ ਗਏ। ਨਾਲ ਇੱਕ ਰੇਹੜੀ ਲੱਗਦੀ ਹੈ ਪਕੌੜਿਆਂ ਦੀ, ਉਹਨਾਂ ਦਾ ਵੀ ਸਿਲੰਡਰ ਚੁੱਕ ਕੇ ਲੈ ਗਏ ਆ ਅਤੇ ਉਹਨਾਂ ਦੇ ਭਾਂਡੇ ਵਗੈਰਾ ਜੋ ਵੀ ਸੀਗੇ ਉਹ ਵੀ ਚੁੱਕ ਕੇ ਲੈ ਗਏ ਨੇ।
ਪਰ ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਸਮਾਨ ਚੁੱਕਣ ਤੋਂ ਬਾਅਦ ਕੁਝ ਆਖਿਆ ਗਿਆ?
ਹਾਂ, ਉਹਨਾਂ ਨੂੰ ਜਦੋਂ ਅਸੀਂ ਵੀਡੀਓ ਬਣਾਉਂਦੇ ਪਏ ਸੀਗੇ ਅਤੇ ਉਹ ਕਹਿੰਦੇ ਤੁਸੀਂ ਵੀਡੀਓ ਡਿਲੀਟ ਕਰ ਦਿਓ ਅਤੇ ਸਮਾਨ ਤੁਹਾਨੂੰ ਦੇ ਦਿੱਤਾ ਜਾਏਗਾ, ਉਹ ਵੀ ਤੁਸੀਂ ਸਾਡੇ ਦਫ਼ਤਰ ਆਓ, ਫਿਰ ਆ ਕੇ ਸਮਾਨ ਦੇਵਾਂਗੇ। ਅਤੇ ਅਸੀਂ ਜਾ ਕੇ ਫਿਰ ਸਮਾਨ ਲੈ ਕੇ ਆਏ। ਸਾਡਾ ਨਜਾਇਜ਼ ਹੀ ਇੱਕ ਦੋ ਘੰਟਾ ਵੀ ਖਰਾਬ ਹੋ ਗਿਆ। ਉੱਥੇ ਜਾ ਕੇ ਫਿਰ ਉਹਨਾਂ ਨੇ ਸਾਡਾ ਅੱਧਾ ਸਮਾਨ ਰੱਖ ਵੀ ਲਿਆ ਜੇ ਅਤੇ ਅੱਧਾ ਸਮਾਨ ਸਾਨੂੰ ਦਿੱਤਾ ਜੇ, ਅਤੇ ਜਿਹਦੇ ਵਿੱਚ ਸਾਨੂੰ ਨਜਾਇਜ਼ ਹੀ ਕਿਰਾਇਆ ਵੀ ਪੈ ਗਿਆ ਜੇ ਸਮਾਨ ਲਿਆਉਣ ਦਾ।
ਪਰ ਉਹਨਾਂ ਵੱਲੋਂ ਕਿਉਂ ਆਖਿਆ ਗਿਆ ਕਿ ਤੁਹਾਡੇ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਉਹਨੂੰ ਡਿਲੀਟ ਕੀਤਾ ਜਾਵੇ?
ਬਈ ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਕਿ ਕਿਉਂ ਆਖਿਆ ਉਹਨਾਂ ਨੇ। ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਜੇ ਅਤੇ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਵੀ ਕੀਤੀ ਹੈ ਉਹਨਾਂ ਨੇ।
ਨਹੀਂ, ਕਿ ਕਿਸ ਢੰਗ ਦੀ ਤੁਹਾਡੇ ਨਾਲ ਜਿਹੜੀ ਬਦਤਮੀਜ਼ੀ ਕੀਤੀ ਗਈ ਹੈ?
ਜੀ ਬਦਤਮੀਜ਼ੀ ਇਹੋ ਹੀ ਹੈ ਜੀ, ਕਹਿੰਦੇ ਕਿ ਤੂੰ ਵੀਡੀਓ ਨਾ ਬਣਾ, ਵੀਡੀਓ ਬੰਦ ਕਰ ਹੈਂ। ਅਤੇ ਦੂਸਰਾ ਉਹਨਾਂ ਨੇ ਮੇਰਾ ਨਾਂ ਵੀ ਇਸ ਤਰ੍ਹਾਂ ਪੁੱਛਿਆ, ਤੇਰਾ ਨਾਂ ਕੀ ਆ, ਤੂੰ ਨਾਂ ਦੱਸ। ਇਸ ਤਰ੍ਹਾਂ ਦੀ ਲੈਂਗੁਏਜ ਯੂਜ਼ ਕੀਤੀ ਉਹਨਾਂ ਨੇ, ਮਿਸਬਿਹੇਵ ਕੀਤਾ ਉਹਨਾਂ ਨੇ।
ਨਹੀਂ, ਜਿਹੜੀ ਤੁਹਾਡੇ ਵੱਲੋਂ ਵੀਡੀਓ ਬਣਾਈ ਗਈ ਹੈ ਉਹ ਕਿਸ ਢੰਗ ਨਾਲ ਬਣਾਈ ਗਈ, ਕੀ ਕਰ ਰਹੇ ਸੀ ਜਦੋਂ ਤੁਹਾਡੀ ਵੀਡੀਓ ਬਣਾਈ ਗਈ, ਤੁਸੀਂ ਉਹਨਾਂ ਦੀ ਵੀਡੀਓ ਬਣਾਈ ਦਿੱਤੀ ਗਈ?
ਉਹ ਮੇਰੇ ਭਾਂਡੇ ਚੁੱਕਦੇ ਪਏ ਸੀ, ਮਿੱਟੀ ਦੇ ਬਰਤਨ ਹੈਗੇ ਨੇ, ਉਹ ਚੁੱਕਦੇ ਪਏ ਸੀਗੇ, ਤਾਂ ਮੈਂ ਵੀਡੀਓ ਬਣਾਈ ਉਹਨਾਂ ਦੀ।
ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਇਸ ਵੀਡੀਓ ਨੂੰ ਡਿਲੀਟ ਕੀਤਾ ਜਾਵੇ। ਕਿ ਸੋਸ਼ਲ ਮੀਡੀਆ ਤੇ ਤਾਂ ਹਰ ਕਿਸੇ ਨੂੰ ਅਧਿਕਾਰ ਹੈ ਵੀਡੀਓ ਬਣਾਉਣ ਦਾ, ਪਰ ਕੀ ਕਾਰਨ ਸੀ ਕਿ ਜਿਹੜੀ ਉਹਨਾਂ ਨੇ ਤੁਹਾਨੂੰ ਬਾਰ-ਬਾਰ ਇਹੀ ਕਿਹਾ ਗਿਆ ਕਿ ਵੀਡੀਓ ਨੂੰ ਡਿਲੀਟ ਕੀਤਾ ਜਾਵੇ?
ਜੀ ਉਹ ਤਾਂ ਫਿਰ ਮੈਨੂੰ ਤਾਂ ਇਹੋ ਹੀ ਲੱਗਦਾ ਉਹ ਜਾਣਬੁੱਝ ਕੇ ਸਾਨੂੰ ਪਰੇਸ਼ਾਨ ਕਰਦੇ ਪਏ ਸੀਗੇ। ਜੇ ਅਸੀਂ ਵੀਡੀਓ ਬਣਾ ਲਈ ਆ ਅਤੇ ਜੇ ਅਸੀਂ ਕਿਸੇ ਨੂੰ ਮੰਨ ਲਓ ਮੀਡੀਆ 'ਚ ਦਿਖਾਤੀ ਅਤੇ ਫਿਰ ਉਹਨਾਂ 'ਤੇ ਐਕਸ਼ਨ ਆਏਗਾ, ਇਸ ਕਰਕੇ ਉਹ ਕਹਿੰਦੇ ਹੋਣਗੇ ਸ਼ਾਇਦ।
ਪਰ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰ੍ਹਾਂ ਕਿ ਤੁਹਾਡੀ ਦੁਕਾਨ ਤੇ ਹੀ ਕਾਰਵਾਈ ਕੀਤੀ ਗਈ ਡਿਪਾਰਟਮੈਂਟ ਵੱਲੋਂ, ਕਿ ਕਿਸ ਕਾਰਨ ਕਿਸੇ ਵੱਲੋਂ ਸ਼ਿਕਾਇਤ ਵੀ ਕੀਤੀ ਗਈ ਕਿ ਵੈਸੇ ਹੀ ਰਸਤੇ ਦੇ ਵਿੱਚ ਜਾਣ ਆਉਣ ਲੱਗਿਆ ਉਹਨਾਂ ਵੱਲੋਂ ਜਿਹੜੀ ਕਿ ਕਾਰਵਾਈ ਕੀਤੀ ਗਈ ਹੈ?
ਨਹੀਂ ਜੀ, ਉਹਨਾਂ ਨੂੰ ਪੁੱਛਿਆ ਤੁਹਾਨੂੰ ਕਿਹਨੇ ਕਿਹਾ ਅਤੇ ਉਹ ਦੱਸਦੇ ਪਏ ਸੀਗੇ ਕਿ ਸਾਡੇ ਦੇ ਨਾਲ ਦੁਰਗਾ ਪੂਜਾ ਦਾ ਪੰਡਾਲ ਲੱਗਾ ਹੈ, ਕਹਿੰਦੇ ਦੁਰਗਾ ਪੂਜਾ ਵਾਲਿਆਂ ਨੇ ਤੁਹਾਡੀ ਸ਼ਿਕਾਇਤ ਕੀਤੀ ਹੈ।
ਚਲੋ ਅਸੀਂ ਆਪ ਦੁਰਗਾ ਪੂਜਾ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਤੇ ਪਰ ਤੁਸੀਂ ਕੀ ਮੰਗ ਰੱਖਦੇ ਹੋ ਪ੍ਰਸ਼ਾਸਨ ਵੱਲੋਂ ਵੱਲੋਂ ਕਿ ਜਿਹੜੀ ਕਿ ਜਿਹੜੀ ਤੁਹਾਡੇ ਵੱਲੋਂ ਜਿਹੜੀ ਉਹਨਾਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਸੀ?
ਜੀ ਅਸੀਂ ਇਹੋ ਹੀ ਮੰਗ ਰੱਖਦੇ ਹਾਂ ਕਿ ਜੀ ਸਾਨੂੰ ਸਾਡੀਆਂ ਦੁਕਾਨਾਂ ਲਾ ਲਾਣ ਦਿੱਤੀਆਂ ਜਾਣ। ਇਹ ਸਾਡਾ ਇਹੋ ਹੀ ਕੰਮ ਹੈਗਾ ਵਾ, ਅਸੀਂ ਹੋਰ ਕੀ ਕਰਾਂਗੇ, ਨਾ ਸਾਡੇ ਕੋਲ ਕੋਈ ਹੋਰ ਕੰਮ ਹੈਗਾ ਵਾ।
ਬਸ।
ਪਰ ਆਹ ਜਿਹੜੀਆਂ ਤੁਹਾਡੀਆਂ ਦੁਕਾਨਾਂ ਲਗਾਈ ਜਾਂਦੀਆਂ ਮਿੱਟੀ ਦੇ ਭਾਂਡੇ ਦੀਆਂ, ਕੀ ਇਹ ਬਾਰਾਂ ਮਹੀਨੇ ਲਗਾਈ ਜਾਂਦੀਆਂ ਕਿ ਜਾਂ ਤਿਉਹਾਰ ਨੂੰ ਦੇਖਦੇ ਹੋਏ ਲਾਈ ਜਾਂਦੀਆਂ?
ਜੀ ਦੇਖੋ, ਅ, ਤਿਉਹਾਰ ਨੂੰ ਦੇਖਦੇ ਥੋੜ੍ਹਾ ਜਿਹਾ ਸਾਡਾ ਸਮਾਨ ਵੱਧ ਲੱਗ ਜਾਂਦਾ ਹੈ, ਅੱਗੇ ਪਿੱਛੇ ਥੋੜ੍ਹਾ ਬਹੁਤਾ ਸਮਾਨ ਲਾਉਂਦੇ ਹਾਂ।
ਸਰ, ਸਾਡੇ ਬੰਗਲਾ ਕਲੋਨੀ ਦੇ ਬਾਹਰ ਦੁਰਗਾ ਪੂਜਾ ਹਰ ਸਾਲ ਹੁੰਦੀ ਆ ਤੇ ਸਾਡੇ ਸਾਹਮਣੇ ਨਗਰ ਨਿਗਮ ਵਾਲਿਆਂ ਨੇ ਕਿਹਾ ਕਿ ਤੁਹਾਡੇ ਦੁਰਗਾ ਪੂਜਾ ਤੋਂ ਤੁਹਾਡੇ ਕਮੇਟੀ ਵੱਲੋਂ ਕਿਹਾ ਗਿਆ ਕਿ ਕੰਪਲੇਂਟ ਆਈ ਹੈ ਕਿ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਪਰ ਸਰ, ਜਦੋਂ ਅਸੀਂ ਉਹਨਾਂ ਨੂੰ ਨਾ ਪੁੱਛਿਆ ਕੰਪਲੇਂਟ ਕਿਹਨਾਂ ਨੇ ਕੀਤਾ, ਉਹ ਕਹਿੰਦੇ ਕਿਸੇ ਸੰਦੀਪ ਸਿੰਘ ਨੇ ਨਾਮ 'ਤੇ ਕੀਤਾ ਆ ਤੇ ਸਾਡੇ ਮੈਂਬਰ ਦੇ ਵਿੱਚ ਕੋਈ ਸੰਦੀਪ ਸਿੰਘ ਨਾਂ ਦਾ ਕੋਈ ਨਹੀਂ ਗਾ ਤੇ ਸਾਡੇ ਵੱਲੋਂ ਕੋਈ ਕੰਪਲੇਂਟ ਨਹੀਂ ਗਈ। ਇਹ ਵੀ ਸਾਡੇ ਮੁਹੱਲੇ ਦੇ ਬੰਦੇ ਨੇ, ਅਸੀਂ ਸਾਡੇ ਨਾਲ ਇਹਨਾਂ ਦਾ ਕੋਈ ਗੱਲਬਾਤ ਨਹੀਂ ਗਈ ਜੇ ਤੇ ਨਾ ਹੀ ਕਿਸੇ ਕਰਮ ਦੀ ਕੋਈ ਕੰਪਲੇਂਟ ਕੀਤੀ ਜੀ। ਉਹਨਾਂ ਨੇ ਸਭ ਆਪਣੇ ਵੱਲੋਂ ਹੀ ਲਾ ਕੇ ਕੀਤੀ ਆ ਤੇ ਸਾਡੇ ਵੱਲੋਂ ਕੋਈ ਕੰਪਲੇਂਟ ਨਹੀਂ ਗਈ।
ਇਹ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ ਜਿਹੜੇ ਕਿ ਨਗਰ ਨਿਗਮ ਡਿਪਾਰਟਮੈਂਟ ਵੱਲੋਂ ਜਿਸ ਤਰ੍ਹਾਂ ਕਿ ਇਹਨਾਂ ਦਾ ਸਿਲੰਡਰ ਵੀ ਚੁੱਕਿਆ ਗਿਆ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ। ਮੈਂ ਨਾਲ ਹੀ ਆ ਗਲੀ 'ਚ ਮੇਰਾ ਘਰ ਆ। ਐਲ- ਮੈਂ ਰੇਹੜੀ ਲਾਉਣਾ ਪਕੌੜਿਆਂ ਦੀ। ਆਏ ਆ ਸਿਲੰਡਰ ਚੁੱਕ ਕੇ, ਉਹਨਾਂ ਦੇ ਭਾਂਡੇ ਚੁੱਕ ਲਏ, ਮੇਰਾ ਸਿਲੰਡਰ ਵੀ ਨਾਲ ਚੁੱਕ ਕੇ ਸੁੱਟ ਲਿਆ ਉਹਨਾਂ ਜੀ।
ਜਿਸ ਤਰ੍ਹਾਂ ਕਿ ਤੁਹਾਡਾ ਸਿਲ- ਸਿਲੰਡਰ ਚੁੱਕਿਆ ਗਿਆ, ਉਹਨਾਂ ਦੇ ਮਿੱਟੀ ਦੇ ਭਾਂਡੇ ਚੁੱਕੇ ਗਏ, ਹੋਰ ਵੀ ਜਿਸ ਤਰ੍ਹਾਂ ਕਿ ਤੁਹਾਡੀ ਦੁਕਾਨ ਲੱਗੀ ਹੈ, ਹੋਰ ਵੀ ਕੋਈ ਸਮਾਨ ਚੁੱਕਿਆ ਗਿਆ ਸੀ?
ਔਰ ਚੁੱਕਣ ਨੂੰ ਪਏ ਸੀ, ਤੇਲ ਗਰਮ ਸੀ, ਡੋਲ ਦੇਣ ਲੱਗੇ ਸੀਗੇ। ਮੈਂ ਹੱਥ ਪੱਲਾ ਜੋੜਿਆ, ਫਿਰ ਮੁੜ ਕੇ ਰੁਕ ਗਏ, ਤੇਲ ਮੁੜ ਕੇ ਡੋਲਿਆ ਨਹੀਂ ਆ। ਪਕੌੜੇ ਵੀ ਸੁੱਟਣ ਪਏ ਸੀ, ਮੁੜ ਕੇ ਕਿਸੇ ਬੰਦੇ ਨੇ ਵਿੱਚੋਂ ਕਹਿਤਾ ਵੀ ਨੁਕਸਾਨ ਕਾਹਨੂੰ ਕਰਨ ਲੱਗੇ ਜੇ, ਉਹ ਚੁੱਕ ਕੇ ਲੈ ਚੱਲਿਆ ਘਰ। ਮੁੜ
ਪਰ ਜਿਸ ਤਰ੍ਹਾਂ ਕਿ ਤੁਹਾਡੀਆਂ ਦੋ ਦੁਕਾਨਾਂ ਤੋਂ ਹੀ ਜਿਹੜੀ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ ਹੈ, ਕਿ ਹੋਰ ਵੀ ਸੱਜੇ ਖੱਬੇ ਹੋਰ ਵੀ ਕਿਸੇ ਦੀ ਦੁਕਾਨ ਤੇ ਕੋਈ ਜਾ ਕੇ ਕੋਈ ਸਮਾਨ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੂੰ ਵਾਰਨਿੰਗ ਦਿੱਤੀ ਗਈ?
ਮਹਾਰਾਜ, ਇਸੇ ਕਮ ਸੇ ਕਮ ਨਹੀਂ ਤਾਂ ਸੌ ਦੁਕਾਨ ਲੱਗੀ ਆ, ਹੋਰ ਕਿਸੇ ਦੁਕਾਨ ਤੇ ਨਹੀਂ ਗਏ। ਸਾਨੂੰ ਤਿੰਨਾਂ ਜਣਿਆਂ ਨੂੰ ਆਵਾਜ਼ਾਰ ਕੀਤਾ ਵਾ, ਤਿੰਨਾਂ ਜਣਿਆਂ ਦਾ ਸਮਾਨ ਚੁੱਕ ਕੇ ਖੜਿਆ ਵਾ। ਲਾਗੇ ਚਾਰ ਸਫੇਰੇ ਰੇਹੜੀਆਂ ਲੱਗੀਆਂ, ਕਿਸੇ ਨੂੰ ਪੁੱਛਿਆ ਨਹੀਂ ਗਿਆ ਵੀ।
ਕੀ ਕਾਰਨ ਹੈ ਕਿ ਕੋਈ ਕਿਸੇ ਦੇ ਨਾਲ ਤੁਹਾਡੀ ਕੋਈ ਖੁੰਦਕਬਾਜ਼ੀ ਸੀ ਜਾਂ ਕੋਈ ਸ਼ਿਕਾਇਤ ਕੀਤੀ ਗਈ ਸੀ ਤੁਹਾਡੇ ਵੱਲੋਂ ਕਿਸੇ ਵੱਲੋਂ?
ਨਹੀਂ ਮਹਾਰਾਜ, ਆਪਾਂ ਨਹੀਂ ਕਿਸੇ ਨਾਲ ਕੋਈ ਕੋਈ ਲਾਗਤਬਾਜ਼ੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਾਰੇ ਬੱਚੇ ਲਾਗੇ ਛਾਗੇ ਆ, ਪਿਆਰ ਕਰਦੇ, ਆਪਣੇ ਨਾਲ ਬੋਲਦੇ ਚੋਲਦੇ ਆ ਸਾਰੇ। ਕਿਸੇ ਨੇ ਆਪਣੇ ਮਾੜੀ ਚੰਗੀ ਨਹੀਂ, ਕੋਈ ਸ਼ਿਕਾਇਤ ਨਹੀਂ ਸਾਡੀ ਕਿਸੇ ਨੇ ਕੀਤੀ।
ਪਰ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਨਗਰ ਨਿਗਮ- ਨਿਗਮ ਡਿਪਾਰਟਮੈਂਟ ਵੱਲੋਂ ਤੁਹਾਡੀਆਂ ਹੀ ਦੋ ਦੁਕਾਨਾਂ ਤੇ ਕਾਰਵਾਈ ਕੀਤੀ ਗਈ, ਹੋਰ ਸੱਜੇ ਖੱਬੇ ਕਿਸੇ ਵੱਲ ਨਹੀਂ ਜਾਇਆ ਗਿਆ?
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਵੀ ਉਸੇ ਤਰ੍ਹਾਂ ਰੋਟੀ ਖਾਣ ਦੇਣ। ਗਰੀਬ ਬੰਦੇ ਆ, ਮਾੜੇ ਬੰਦੇ ਆ, ਆਪਾਂ ਟਾਈਮ ਪਾਸ ਕਰਨ ਦੇ ਆ, ਪਕੌੜੇ ਲਾਏ ਆ, ਜਾਂ ਤੇ ਕੋਈ ਆਪਾਂ ਦੋ ਨੰਬਰ ਦਾ ਧੰਦਾ ਕਰਨੇ ਆ ਤਾਂ ਵਾ ਸਾਨੂੰ ਆਵਾਜ਼ਾਰ ਤਾਂ ਕੀਤਾ ਜਾਵੇ। ਅਸੀਂ ਤੇ ਇੱਕ ਪਕੌੜਿਆਂ ਦੀ ਰੇਹੜੀ ਲਾ ਕੇ ਖਲੋਤੇ ਆ।
ਕੀ ਕੋਈ ਪੈਸਾ ਵੀ ਕੋਈ ਮੰਗਿਆ ਗਿਆ ਕਿ ਜਾਂ ਕੋਈ ਕਹਿ ਰਹੇ ਕਿ ਪ- ਪੈਸਾ ਕੋਈ ਦੇ ਦਿਓ ਜਾਂ ਕੋਈ ਪਰਚੀ ਦੀ ਡਿਮਾਂਡ ਕੀਤੀ ਗਈ ਕਿ ਪਰਚੀ ਕਾਰਪੋਰੇਸ਼ਨ ਵੱਲੋਂ ਜਿਹੜੀ ਕਟਾਈ ਜਾਵੇ?
ਨਾ ਸਾਨੂੰ ਪਰਚੀ ਲੋ ਕਿਹਾ ਗਿਆ। ਮੈਂ ਪਰਚੀ ਲੋ ਕਿਹਾ, ਮੈਂ ਕਿਹਾ ਪਰਚੀ ਕਹਿੰਦੇ ਤੇ ਮੈਂ ਕਟਾ ਲੈਣਾ, ਤੇ ਪੈਸਾ ਵੀ ਨਹੀਂ ਮੇਰੇ ਕੋਲ ਕੋਈ ਮੰਗਾ। ਮੈਂ ਝੂਠ ਨਹੀਂ ਬੋਲਣਾ, ਜੋ ਗੱਲਬਾਤ ਹੋਈ ਮੈਂ ਉਹ ਦੱਸਾਂਗਾ।
ਨਾਲ ਨਗਰ ਨਿਗਮ ਦੇ ਸਤਨਾਮ ਸਿੰਘ ਜੀ ਜੋ ਸਟੇਟ ਵਿਭਾਗ ਦੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਤੇ ਸਰ ਤੁਹਾਡੇ ਡਿਪਾਰਟਮੈਂਟ ਤੇ ਇਲਜ਼ਾਮ ਲਗਾਏ ਗਏ ਨੇ, ਜਿਹੜੀ ਕਿ ਤੁਹਾਡੇ ਵੱਲੋਂ ਅੱਜ ਜਿਹੜੀ ਕਿ ਕਾਰਵਾਈ ਕੀਤੀ ਗਈ ਹੈ?
ਅ, ਦੇਖੋ, ਜਿਹੜੀ ਗੇਟ ਹਕੀਮਾਂ ਵਾਲੇ ਕਾਰਵਾਈ ਕੀਤੀ ਗਈ ਹੈ, ਇਹ ਸਾਡੇ ਆਫੀਸਰ ਐਸਸੀ ਸਿਵਲ ਵੱਲੋਂ ਉੱਥੇ ਸ਼ਿਕਾਇਤ ਪਾਈ ਗਈ ਸੀ ਕਿ ਇਹਨਾਂ ਦੇ ਜਿਹੜੇ ਕੋਈ ਨਜਾਇਜ਼ ਉੱਥੇ ਅ, ਸਮਾਨ ਰੱਖ ਕੇ ਅਤੇ ਫੁੱਟਪਾਥ 'ਤੇ ਕਬਜ਼ਾ ਕੀਤਾ ਆ। ਇਸ ਕਰਕੇ ਉਹ ਸਾਡੀ ਟੀਮ ਵੱਲੋਂ ਜੋ ਵੀ ਮੌਕੇ 'ਤੇ ਗਏ, ਕਾਰਵਾਈ ਕੀਤੀ ਗਈ ਹੈ ਅਤੇ ਫਿਰ ਸਮਾਨ ਵੀ ਉਹਨਾਂ ਦਾ ਜਿਹੜਾ ਜੋ ਸੀ ਵਾਪਸ ਦੇ ਦਿੱਤਾ ਸੀ ਅਤੇ ਕੋਈ ਇਸ ਤਰ੍ਹਾਂ ਦੀ ਹੋਰ ਕੋਈ ਵੀ ਉਹ ਤੋਂ ਬਾਅਦ ਗੱਲਬਾਤ ਨਹੀਂ ਹੋਈ। ਔਰ ਇਹਨਾਂ ਵੱਲੋਂ ਸਾਡੀ ਫੀਲਡ ਸਟੇ ਟੀਮ ਵੱਲੋਂ ਦੱਸਿਆ ਗਿਆ ਕਿ ਸਾਡੇ ਨਾਲ ਉੱਥੇ ਬਦਸਲੂਕੀ ਵੀ ਕੀਤੀ ਗਈ ਹੈ, ਬੁਰਾ ਭਲਾ ਬੋਲਿਆ ਗਿਆ ਉਹਨਾਂ ਵੱਲੋਂ, ਜਿਨ੍ਹਾਂ 'ਤੇ ਇਹਨਾਂ ਵੱਲੋਂ ਕਿ ਪੁਲਿਸ ਕੰਪਲੇਂਟ ਲਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੌਕੇ 'ਤੇ ਉਹ ਚਲੋ ਰਾਬਤਾ ਅਫਸਰਾਂ ਨਾਲ ਨਹੀਂ ਕਾਇਮ ਹੋ ਸਕਿਆ, ਜਿਸ ਕਰਕੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਹ ਪੈਂਡਿੰਗ ਅਜੇ ਲਿਖਾਈ ਨਹੀਂ ਗਈ।
ਪਰ ਸਰ, ਜਿਸ ਤਰ੍ਹਾਂ ਕਿ ਉਹਨਾਂ ਦਾ ਆਖਣਾ ਹੈ ਕਿ ਜਿਸ ਤਰ੍ਹਾਂ ਸਾਡੇ ਵੱਲ ਹੀ ਕਾਰਵਾਈ ਕੀਤੀ ਗਈ, ਜੇ ਸੱਜੇ ਖੱਬੇ ਦੀ ਗੱਲ ਕਰੀਏ ਤੇ ਦੂਜੇ ਪਾਸੇ ਸਰ ਪੂਰੀ ਸਬਜ਼ੀ ਮੰਡੀ ਲੱਗੀ ਹੈ, ਕਿ ਉਹਨਾਂ ਦੀ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਦੇਖੋ ਸਰ, ਅਸੀਂ ਤੁਹਾਨੂੰ ਪਹਿਲੇ ਕਿਹਾ ਵੀ ਸਾਡੀ ਕੰਪਲੇਂਟ ਦੇ ਆਧਾਰ 'ਤੇ ਹੈ। ਕੰਪਲੇਂਟ ਹੀ ਉਹਨਾਂ ਵੱਲੋਂ, ਕਿਉਂਕਿ ਉੱਥੇ ਸਾਡਾ ਐਸਸੀ ਸਿਵਲ ਵੱਲੋਂ ਕੰਮ ਚੱਲ ਰਿਹਾ ਅਤੇ ਉਹਨਾਂ ਦੇ ਕੰਮ 'ਚ ਜਿਹੜਾ ਵਿਘਨ ਪੈ ਰਿਹਾ ਸੀ, ਉਸ ਕਾਰਨ ਹੀ ਉਹਨਾਂ ਨੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਚੁਕਾਉਣ ਵਾਸਤੇ ਇਹਨਾਂ ਨੂੰ ਸਟੇਟ ਵਿਭਾਗ ਨੂੰ ਕਿਹਾ ਗਿਆ ਸੀ, ਜਿਸ 'ਤੇ ਟੀਮ ਗਈ ਹੈ ਔਰ ਉਲਟਾ ਉਹਨਾਂ ਵੱਲੋਂ ਬਦਸਲੂਕੀ ਕੀਤੀ ਗਈ ਹੈ, ਮਾੜਾ ਚੰਗਾ ਬੋਲਿਆ ਗਿਆ ਟੀਮ ਨੂੰ ਔਰ ਇਹਨਾਂ ਨੇ ਜੋ ਸਮਾਨ ਚੁੱਕਿਆ ਵਾਪਸ ਕਰ ਦਿੱਤਾ ਮੌਕੇ 'ਤੇ ਜੋ ਵੀ।
ਪਰ ਸਰ, ਜਿਸ ਤਰ੍ਹਾਂ ਕਿ ਉਸ ਟਾਈਮ ਤੇ ਉਹਨਾਂ ਵੱਲੋਂ ਇੱਕ ਵੀਡੀਓ ਵੀ ਬਣਾਈ ਗਈ ਹੈ, ਜਿਹੜੀ ਕਿ ਸਾਨੂੰ ਉਹਨਾਂ ਨੇ ਵੀਡੀਓ ਸੈਂਡ ਵੀ ਕੀਤੀ ਗਈ ਹੈ ਔਰ ਉਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਇਆ ਵੀ ਗਿਆ ਕਿ ਜਿਸ ਤਰ੍ਹਾਂ ਕਿ ਸ- ਆਪਣੇ ਨਗਰ ਨਿਗਮ ਦੇ ਅਧਿਕਾਰੀ ਵੱਲੋਂ ਕਿ ਬੜੇ ਹੀ ਠੀਕ ਢੰਗ ਦੇ ਨਾਲ ਬੋਲਿਆ ਨਹੀਂ ਗਿਆ, ਉਹ ਇਹ ਕਰਕੇ ਬੁਲਾਇਆ ਗਿਆ। ਕਿਵੇਂ ਦੇਖਦੇ ਹੋ ਸਰ?
ਦੇਖੋ, ਇਹ ਵੀਡੀਓ ਅਜੇ ਤੱਕ ਅਸੀਂ ਤਾਂ ਦੇਖੀ ਨਹੀਂ ਹੈ ਕਿ ਉਹ ਇਹ ਕਰਕੇ ਬੁਲਾਇਆ ਗਿਆ ਜਾਂ ਕਿਸ ਤਰ੍ਹਾਂ, ਅਤੇ ਜੋ ਵੀ ਉਹ ਅਗਰ ਉਹਨਾਂ ਦੀ ਗਲਤੀ ਹੋਏਗੀ ਤਾਂ ਉਹਨਾਂ ਦੀ ਨਿਕਲੇਗੀ, ਜੇ ਇਹਨਾਂ ਦੀ ਗਲਤੀ ਹੋਈ ਤਾਂ ਕੋਈ ਨਾ ਕੋਈ। ਜਦੋਂ ਟੀਮ ਸਾਡੀ ਐਕਸ਼ਨ ਕਰਨ ਜਾਂਦੀ ਹੈ, ਉਹਦੇ ਵਿੱਚ ਉਹਨਾਂ ਵੱਲੋਂ ਹੀ ਕੁਛ ਇਹੋ ਜਿਹੀ ਭਾਸ਼ਾ ਬੋਲੀ ਜਾਂਦੀ ਹੈ ਕਿ ਕਿਸੇ ਵੇਲੇ ਸਾਡੇ ਵੀ ਜਿਹੜੇ ਕਰਮਚਾਰੀ ਜਾਂ ਫੀਲਡ ਟੀਮ ਜਾਂਦੀ ਹੈ, ਉਹਨਾਂ ਤੋਂ ਥੋੜ੍ਹਾ ਬਹੁਤਾ ਹੋ ਸਕਦਾ ਗਰਮ ਬੋਲ ਗਿਆ। ਉਹ ਇਹ ਕਹਿਣਾ ਕੋਈ ਆਮ ਪੰਜਾਬੀ ਭਾਸ਼ਾ ਦੀ ਹੈ, ਕੋਈ ਇਹ ਨਹੀਂ ਕਿ ਕੋਈ ਬਦਤਮੀਜ਼ੀ ਕੀਤੀ ਜਾਂ ਉਹਨਾਂ ਨੂੰ ਕੁਝ ਹੋਰ ਕਿਹਾ ਗਿਆ ਹੋਵੇ।
ਪਰ ਉਹਨਾਂ ਦਾ ਸਰ ਆਖਣਾ ਹੈ ਕਿ ਜੇ ਵੀਡੀਓ ਬਣਾਈ ਗਈ ਹੈ ਤੇ ਸਾਡੇ ਕੋਲੋਂ ਸਰ ਫੋਨ ਖੋਹਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ।
ਨਹੀਂ, ਉਹਨਾਂ ਦਾ ਕਹਿਣਾ ਕਿ ਉਹ ਖੁਦ ਵੀਡੀਓ ਬਣਾ ਰਹੇ ਸੀ ਅਤੇ ਉਹਨਾਂ ਨੂੰ ਮਨ੍ਹਾ ਕੀਤਾ ਗਿਆ ਕਿ ਫੋਨ ਨਹੀਂ ਖੋਹਿਆ ਗਿਆ। ਉਹਨਾਂ ਨੇ ਕਿ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਵੀਡੀਓ ਨਾ ਬਣਾਓ, ਅਤੇ ਇਸ ਕਰਕੇ ਉਹ ਜਿਹੜੀ ਉਹਨਾਂ ਨੂੰ ਫੋਨ ਖੋ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਉਹਨੂੰ ਮਨ੍ਹਾ ਕੀਤਾ ਗਿਆ ਵੀ ਇਹ ਵੀਡੀਓ ਨਾ ਬਣਾਓ।
ਪਰ ਜਿਸ ਤਰ੍ਹਾਂ ਸਰ ਤੁਹਾਡੇ ਅਧਿਕਾਰੀ ਜਿਹੜੇ ਕਿ ਸਮਾਨ ਕੁਝ ਲੈ ਕੇ ਗਏ ਸੀ, ਉਹਨਾਂ ਤੁਹਾਡੇ ਵੱਲੋਂ ਸਮਾਨ ਦਿੱਤਾ ਵੀ ਗਿਆ ਵਾਪਸ, ਪਰ ਉਹਨਾਂ ਦਾ ਆਖਣਾ ਹੈ ਕਿ ਕੁਝ ਸਮਾਨ ਜਿਹੜਾ ਰੱਖ ਵੀ ਲਿੱਤਾ ਗਿਆ ਔਰ ਕੁਝ ਸਮਾਨ ਜਿਹੜਾ ਤੋੜ ਭੱਜ ਵੀ ਕੀਤੀ ਗਈ ਹੈ।
ਨਹੀਂ, ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਅਜੇ ਸਾਹਮਣੇ ਆਈ ਕਿ ਕੋਈ ਸਮਾਨ ਤੋੜਿਆ ਗਿਆ ਉਹਨਾਂ ਦਾ ਕਿ ਜਾਂ ਲੈ ਕੇ ਆਏ ਆ। ਸਾਨੂੰ ਇੰਨੀ ਜਾਣਕਾਰੀ ਮਿਲੀ ਕਿ ਜੋ ਸਮਾਨ ਚੁੱਕਿਆ ਸੀ ਉਹਨਾਂ ਨੂੰ ਮੌਕੇ 'ਤੇ ਵਾਪਸ ਦੇ ਦਿੱਤਾ ਗਿਆ।
ਅਸੀਂ ਜਿਸ ਤਰ੍ਹਾਂ ਕਿ ਨਗਰ ਨਿਗਮ ਦੇ ਇੰਸਪੈਕਟਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਆਖਣਾ ਹੈ ਕਿ ਜਿਸ ਤਰ੍ਹਾਂ ਕਿ ਸਾਨੂੰ ਵੱਡੇ ਅਫਸਰਾਂ ਦੇ ਜਿਸ ਤਰ੍ਹਾਂ ਕਿ ਹੁਕਮ ਜਿਹੜੇ ਕਿ ਸਾਨੂੰ ਜਾਰੀ ਕੀਤੇ ਜਾਂਦੇ ਹਨ ਤੇ ਅਸੀਂ ਉਸੇ ਜਗ੍ਹਾ ਤੇ ਹੀ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.